ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਐਕਸ ਸਰਵਿਸਮੈਨ ਦੀ ਲਿਸਟ ਦੇ ਮੁੱਦੇ ਤੇ ਸਰਕਾਰ ਵੱਲੋਂ ਲਗਾਈ ਗਈ ਐਲਪੀਏ ਦੀ ਆਊਟਕਮ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਿਵੇਂ ਕਿ E T T ਉਨਾਹਠ ਚੁਰਾਨਵੇਂ ਦੇ ਸਾਰੇ ਹੀ ਉਮੀਦਵਾਰਾਂ ਨੂੰ ਪਤਾ ਹੈ ਕਿ ਕਾਫੀ ਲੰਬੇ ਸਮੇਂ ਤੋਂ ਇਸ ਭਰਤੀ ਲਈ ਉਹਨਾਂ ਉਮੀਦਵਾਰਾਂ ਦੀ ਲਿਸਟ ਡਾਇਰੈਕਟੋਰੇਟ ਵੱਲੋਂ ਜਾਰੀ ਨਹੀਂ ਸੀ ਕੀਤੀ ਜਾ ਰਹੀ, ਜਿਨ੍ਹਾਂ ਨੇ ਕਿ ਐਕਸ ਸਰਵਿਸਮੈਨ ਕੈਟਾਗਰੀ ਲਈ ਅਪਲਾਈ ਕੀਤਾ ਸੀ। ਇਸ ਲਿਸਟ ਨੂੰ ਜਾਰੀ ਕਰਾਉਣ ਲਈ E T T ਉਨਾਹਠ ਚੁਰਾਨਵੇਂ ਯੂਨੀਅਨ ਨੇ ਵੀ ਪੂਰੀ ਵਾਹ ਲਗਾਈ ਸੀ ਤੇ ਦਬਾਅ ਵੀ ਬਣਾਇਆ ਸੀ ਕਿ E S M category ਦੀ ਲਿਸਟ ਜਾਰੀ ਕਰਵਾਈ ਜਾ ਸਕੇ, ਪਰੰਤੂ ਇਸ ਸੰਬੰਧੀ ਇੱਕ ਟੈਕਨੀਕਲ ਐਰਰ ਹੋਣ ਕਾਰਨ ਡਾਇਰੈਕਟੋਰੇਟ ਨੇ ਇਸ ਕੈਟਾਗਰੀ ਦੀ ਲਿਸਟ ਜਾਰੀ ਕਰਨ ਤੋਂ ਇਨਕਾਰ ਕਰ ਦਿੱਤਾ ਸੀ। ਇਸ ਕਾਰਨ E S M category ਦੇ ਉਮੀਦਵਾਰਾਂ ਨੇ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਇੱਕ ਰਿਟ ਵੀ ਲਗਾਈ ਕਿ ਇਸ ਕੈਟਾਗਰੀ ਲਈ ਪੁਰਾਣੇ ਰੂਲ ਫੋਲੋ ਕਰਦੇ ਹੋਏ ਟ੍ਰਿਵੀਅਲ ਐਰਰ, ਯਾਨੀ ਕਿ ਮਾਮੂਲੀ ਗਲਤੀ ਨੂੰ ਇਗਨੋਰ ਕਰਦੇ ਹੋਏ ਲਿਸਟ ਜਾਰੀ ਕੀਤੀ ਜਾਵੇ। ਫੈਸਲਾ ਉਹਨਾਂ ਦੇ ਹੱਕ ਵਿੱਚ ਆਉਣ ਤੇ ਵੀ ਜਦੋਂ ਵਿਭਾਗ ਵੱਲੋਂ ਕਾਰਵਾਈ ਨਹੀਂ ਕੀਤੀ ਗਈ, ਤਾਂ ਇੱਕ ਕੰਟੈਂਪਟ ਪਟੀਸ਼ਨ ਲਗਾਈ ਗਈ ਸੀ ਤੇ ਜਿਸ ਦੀ ਪਿਛਲੀ ਸੁਣਵਾਈ ਦੌਰਾਨ ਜੱਜ ਸਾਹਿਬ ਨੇ ਵਿਭਾਗ ਦੇ ਅਧਿਕਾਰੀਆਂ ਤੋਂ ਪੁੱਛਿਆ ਸੀ ਕਿ ਉਹਨਾਂ ਨੇ ਪੁਰਾਣੇ ਰੂਲ ਫੋਲੋ ਕਿਉਂ ਨਹੀਂ ਕੀਤੇ, ਤਾਂ ਇਸ ਦੇ ਜਵਾਬ ਵਿੱਚ ਅਧਿਕਾਰੀਆਂ ਨੇ ਇੱਕ ਐਲ ਪੀ ਏ ਲਗਾਉਣ ਦੀ ਗੱਲ ਕੀਤੀ ਸੀ, ਜਿਸ ਲਈ ਉਹਨਾਂ ਨੂੰ ਇੱਕ ਹਫ਼ਤੇ ਦਾ ਸਮਾਂ ਜੱਜ ਸਾਹਿਬ ਵੱਲੋਂ ਦੇ ਦਿੱਤਾ ਗਿਆ ਸੀ। ਲਿਹਾਜ਼ਾ ਮਿਤੀ ਉਨੱਤੀ ਇੱਕ ਵੀਹ ਸੌ ਪੱਚੀ ਨੂੰ ਸਰਕਾਰ ਦੁਆਰਾ ਲਗਾਈ ਗਈ ਇੱਕ ਐਲ ਪੀ ਏ ਨੰਬਰ ਦੋ ਸੌ ਛਪੰਜਾ ਆਫ ਵੀਹ ਸੌ ਚੌਵੀ ਦੀ ਸੁਣਵਾਈ ਹੋਈ। ਇਸ ਸੁਣਵਾਈ ਦੌਰਾਨ ਐਕਸ ਸਰਵਿਸਮੈਨ ਉਮੀਦਵਾਰਾਂ ਨੇ ਆਪਣੇ ਵਕੀਲਾਂ ਰਾਹੀਂ ਤਰਕ ਦਿੱਤਾ ਕਿ ਉਹਨਾਂ ਨੇ ਤਾਂ form E S M self candidate category ਦਾ ਭਰਿਆ ਸੀ, ਪਰੰਤੂ ਜਦੋਂ ਸਾਰੀ ਕਾਰਵਾਈ ਤੋਂ ਬਾਅਦ ਪ੍ਰਿੰਟ ਆਊਟ ਕੱਢਿਆ ਗਿਆ ਤਾਂ ਇਸ ਵਿੱਚ ਡਿਪੈਂਡੈਂਟ ਸ਼ੋ ਹੋ ਰਿਹਾ ਸੀ, ਜਦੋਂ ਕਿ ਉਹਨਾਂ ਨੇ ਤਾਂ ਸੈਲਫ ਦਾ ਫਾਰਮ ਭਰਿਆ ਸੀ। ਡਿਪਾਰਟਮੈਂਟ ਵੱਲੋਂ ਡਾਇਰੈਕਟੋਰੇਟ ਦੀ ਐਮ ਆਈ ਐਸ ਸ਼ਾਖਾ ਤੋਂ ਇਸ ਸੰਬੰਧੀ ਪੁੱਛਿਆ ਗਿਆ। ਇਸ ਸੰਬੰਧੀ ਜਦੋਂ ਜੱਜ ਸਾਹਿਬ ਨੇ ਪੁੱਛਿਆ ਤਾਂ ਉੱਤਰ ਸੀ ਕਿ ਜਿਵੇਂ ਹੀ ਇਸ ਸੰਬੰਧੀ ਐਰਰ ਦਾ ਪਤਾ ਲੱਗਿਆ ਤਾਂ ਸੱਤ ਕੈਂਡੀਡੇਟਸ ਨੇ ਲਾਸਟ ਡੇਟ, ਯਾਨੀ ਕਿ ਨੌਂ ਤੇ ਦਸ ਨਵੰਬਰ ਵੀਹ ਸੌ ਬਾਈ ਤੱਕ ਉਹਨਾਂ ਤੱਕ ਅਪਰੋਚ ਕਰਕੇ ਆਪਣੇ ਫਾਰਮ ਠੀਕ ਕਰਵਾ ਲਏ ਸਨ ਤੇ ਐਮ ਆਈ ਐਸ ਵਿੰਗ ਨੇ ਇਹ ਕਰੈਕਸ਼ਨ ਕਰ ਵੀ ਦਿੱਤੀ ਸੀ। ਐਪਲੀਕੇਸ਼ਨ ਵਿੱਚ ਸਬ ਕੈਟੇਗਰੀ ਰਿਫਲੈਕਟ ਨਾ ਹੋਣ ਦਾ ਕਾਰਨ ਐਪਲੀਕੈਂਟ ਵੱਲੋਂ ਉਹਨਾਂ ਦੇ ਪੱਧਰ ਤੇ ਹੀ ਹੋ ਸਕਦਾ ਹੈ ਕਿ ਸਬ ਕੈਟੇਗਰੀ ਨੂੰ ਨਾ ਭਰਿਆ ਹੋਵੇ ਤੇ ਕੋਈ ਗਲਤੀ ਕੀਤੀ ਹੋਵੇ। ਫਿਰ ਵੀ ਇਹ ਸਾਰੀ ਕਰੈਕਸ਼ਨ ਕਰਨ ਲਈ ਮਾਣਯੋਗ ਹਾਈ ਕੋਰਟ ਪਾਸੋਂ ਡਿਪਟੀ ਏਜੀ ਪੰਜਾਬ ਵੱਲੋਂ ਹੋਰ ਸਮਾਂ ਮੰਗਿਆ ਗਿਆ, ਜਿਹੜਾ ਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਦੇ ਦਿੱਤਾ ਗਿਆ। ਹੁਣ ਅਗਲੀ ਸੁਣਵਾਈ ਦੀ ਮਿਤੀ ਦਸ ਤਿੰਨ ਵੀਹ ਸੌ ਪੱਚੀ ਨੂੰ ਅਰਜੈਂਟ ਵਿੱਚ ਦੇ ਦਿੱਤੀ ਗਈ ਹੈ।
E T T ਉਨਾਹਠ ਚੁਰਾਨਵੇਂ ਭਰਤੀ ਲਈ ਚੰਗੀ ਗੱਲ ਇਹ ਰਹੀ ਕਿ ਭਰਤੀ ਤੇ ਕੋਈ ਸਟੇ ਨਹੀਂ ਲੱਗਿਆ ਤੇ ਇਹਦਾ ਪ੍ਰੋਸੈਸ ਵੀ ਜਾਰੀ ਰਹਿ ਸਕਦਾ ਹੈ। ਵੈਸੇ E S M self ਦੇ ਉਮੀਦਵਾਰਾਂ ਵਾਸਤੇ ਚੰਗੀ ਗੱਲ ਇਹ ਹੈ ਕਿ ਉਹਨਾਂ ਦਾ ਮਸਲਾ ਹੱਲ ਹੋ ਜਾਣ ਦੀ ਪ੍ਰਬਲ ਸੰਭਾਵਨਾ ਬਣ ਗਈ ਹੈ, ਕਿਉਂਕਿ ਉਹਨਾਂ ਪਾਸ ਜੋ ਸਰਟੀਫਿਕੇਟ ਹਨ, ਜੇ ਉਹ ਸੈਲਫ ਦੇ ਹਨ ਤਾਂ ਫਿਰ ਉਹਨਾਂ ਨੂੰ ਕੰਸੀਡਰ ਕਰਨ ਤੋਂ ਇਨਕਾਰ ਕਿਵੇਂ ਕੀਤਾ ਜਾ ਸਕਦਾ ਹੈ? ਰਹੀ ਗੱਲ ਟੈਕਨੀਕਲ ਐਰਰ ਦੀ ਜਾਂ ਫਿਰ ਟ੍ਰਿਵੀਅਲ ਐਰਰ ਦੀ, ਤਾਂ ਇਸ ਨੂੰ ਇਗਨੋਰ ਕਰਦੇ ਹੋਏ ਯੋਗ E S M ਉਮੀਦਵਾਰਾਂ ਨੂੰ ਵੀ ਅਗਲੀ ਸੁਣਵਾਈ ਵੇਲੇ ਇਹ ਐਰਰ ਠੀਕ ਕਰਨ ਦਾ ਮੌਕਾ ਦੇ ਦਿੱਤੇ ਜਾਣ ਦੀ ਪੂਰੀ ਪੂਰੀ ਸੰਭਾਵਨਾ ਹੈ। ਬਾਕੀ ਰਿਵਾਈਜ਼ਡ ਲਿਸਟ, ਜਿਸ ਵਿੱਚ ਕਿ E W S ਤੇ N I O S candidates ਅਦਾਲਤੀ ਹੁਕਮਾਂ ਅਨੁਸਾਰ ਇਨਕਲੂਡ ਕੀਤੇ ਗਏ ਹਨ, ਉਹ ਇੱਕ ਜਾਂ ਦੋ ਦਿਨਾਂ ਵਿੱਚ ਜਾਰੀ ਹੋ ਸਕਦੀ ਹੈ ਤੇ ਇਸ ਦੀ ਪ੍ਰਬਲ ਸੰਭਾਵਨਾ ਜਤਾਈ ਜਾ ਰਹੀ ਹੈ। ਤਾਂ ਹੁਣ ਜਦੋਂ ਕਿ E T T ਉਨਾਹਠ ਚੁਰਾਨਵੇਂ ਭਰਤੀ ਦਾ ਪ੍ਰੋਸੈਸ ਵੀ ਅੱਗੇ ਵਧ ਰਿਹਾ ਹੈ, ਤਾਂ E T T ਤੇਈ ਚੌਂਹਠ ਦਾ ਪ੍ਰੋਸੈਸ ਪੂਰਾ ਹੋਣ ਤੋਂ ਬਾਅਦ ਇਸ ਭਰਤੀ ਦੇ ਪੂਰੇ ਹੋਣ ਲਈ ਵੀ ਕੋਈ ਚੰਗੀ ਖਬਰ ਸੁਣਨ ਨੂੰ ਮਿਲ ਸਕਦੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।